ਲਓ ਜੀ, ਇਹ ਹੈ ਜੀ ਚਾਟ ਮੈਕਰੋਨੀ ਵਾਲੀ, ਖੱਟੀ ਮਿੱਠੀ ਚਟਪਟੀ ਕਰਾਰੀ। ਤੇ ਦੇਖੋ ਜੀ, ਮਸਾਲੇਦਾਰ ਰਸੀ ਮਿਸੀ ਚਾਟ ਬਹੁਤ ਹੀ ਵਧੀਆ ਝਟਪਟ 10 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਬਣਾਓ, ਖਾਓ, ਸਭ ਨੂੰ ਖਿਲਾਓ, ਇੰਜੋਏ ਕਰੋ। ਤੇ ਕੋਈ ਵੀ ਗੈਸਟ ਆ ਜਾਵੇ ਤਾਂ ਆਪਾਂ ਇਹ ਝਟਪਟ ਚਾਟ ਬਣਾ ਕੇ ਤਿਆਰ ਕਰ ਸਕਦੇ ਹਾਂ। ਬਾਜ਼ਾਰ ਨਾਲੋਂ ਬਹੁਤ ਹੀ ਟੇਸਟੀ, ਬਹੁਤ ਹੀ ਜ਼ਿਆਦਾ ਟੇਸਟ ਵਧੀਆ ਆਉਂਦਾ, ਵਧੀਆ ਬਣ ਕੇ ਤਿਆਰ ਹੁੰਦੀ ਆ। ਬਣਾਓ, ਖਾਓ ਤੇ ਇੰਜੋਏ ਕਰੋ ਤੇ ਸਭ ਨੂੰ ਖਿਲਾਓ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family. ਹੋਰ ਜੀ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਜਿੱਥੇ ਜਿੱਥੇ ਵੀ ਹੋ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਹੱਸਦਾ ਵਸਦਾ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ, ਤੰਦਰੁਸਤ ਹਾਂ ਤੇ ਜੀ ਚੜ੍ਹਦੀ ਕਲਾ 'ਚ। ਮੈਂ ਤੁਹਾਨੂੰ ਦਿਖਾ ਰਹੀ ਹਾਂ ਮੈਕਰੋਨੀ। ਇਹ ਮੈਕਰੋਨੀ ਹੈਗੀ ਆ ਜੀ ਸੂਜੀ ਵਾਲੀ, ਕੋਈ ਨੁਕਸਾਨ ਨਹੀਂ ਹੈਗਾ। ਮੈਦੇ ਵਾਲੀ ਨਹੀਂ ਲਈ ਮੈਂ, ਸੂਜੀ ਵਾਲੀ ਲੈ ਲਓ ਜਾਂ ਤੁਸੀਂ ਕਣਕ ਵਾਲੀ ਵੀ ਮਿਲਦੀ, ਕਣਕ ਦੇ ਆਟੇ ਵਾਲੀ ਮੈਕਰੋਨੀ, ਪਰ ਮੈਂ ਸੂਜੀ ਵਾਲੀ ਲਈ ਆ। ਬਹੁਤ ਹੀ ਵਧੀਆ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਆ। ਪਹਿਲਾਂ ਵੀ ਮੈਕਰੋਨੀ ਦੀ ਮੈਂ ਰੈਸਪੀ ਦਿੱਤੀ ਸੀ, ਹੁਣ ਬਣਾਉਣੀ ਆ ਜੀ ਮੈਕਰੋਨੀ ਵਾਲੀ ਚਾਟ। ਬਹੁਤ ਹੀ ਜਲਦੀ ਝਟਪਟ 10 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ, 10 ਮਿੰਟ ਵੀ ਜ਼ਿਆਦਾ ਹੀ ਹੁੰਦੇ ਆ ਜੀ। ਪਾਣੀ ਉਬਲਣ ਨੂੰ ਰੱਖਿਆ ਹੋਇਆ ਸੀ ਜੀ, ਪਾਣੀ ਨੂੰ ਬੋਇਲ ਆ ਗਿਆ। ਇਸ ਦੇ ਵਿੱਚ ਮੈਂ ਛੋਟਾ ਟੀਸਪੂਨ ਇੱਕ ਭਰ ਕੇ ਨਮਕ ਦਾ ਪਾਤਾ ਤੇ ਇੱਕ ਟੀਸਪੂਨ ਦੇ ਕਰੀਬ ਮੈਂ ਇਹਦੇ ਵਿੱਚ ਪਾਉਣਾ ਹੈ ਜੀ ਕੁਕਿੰਗ ਆਇਲ। ਬਹੁਤ ਜ਼ਿਆਦਾ ਨਹੀਂ ਪਾਉਣਾ, ਤਾਂ ਜੋ ਜਿਹੜੀ ਮੈਕਰੋਨੀ ਆ ਇਹਦੇ ਵਿੱਚ ਹਲਕਾ ਜਿਹਾ ਨਮਕ ਦਾ ਫਲੇਵਰ ਆ ਜਾਵੇ। ਤੇ ਤੇਲ ਪਾਉਣ ਦਾ ਇਹ ਹੁੰਦਾ ਹੈ ਕਿ ਜਿਹੜੀ ਇਹ ਆਪਸ ਵਿੱਚ ਚਿਪਕੇ ਨਾ। ਜਦੋਂ ਵੀ ਤੁਸੀਂ ਮੈਕਰੋਨੀ ਪਾਉਣੀ ਆ, ਇਹਨੂੰ ਉਬਲਦੇ ਪਾਣੀ ਵਿੱਚ ਹੀ ਪਾਉਣਾ ਆ। ਇਸ ਤਰ੍ਹਾਂ ਨਹੀਂ ਪਾਉਣਾ ਕਿ ਪਾਣੀ ਰੱਖ ਦਿੱਤਾ ਨਾਲ ਹੀ ਪਾਤੀ, ਇਸ ਤਰ੍ਹਾਂ ਨਹੀਂ ਪਾਉਣੀ, ਇਹ ਚਿਪਕ ਜਾਂਦੀ ਹੈ, ਇਹ ਤਲੇ ਦੇ ਨਾਲ ਲੱਗ ਜਾਂਦੀ ਆ। ਸੋ ਜੀ ਜਦੋਂ ਪਾਣੀ ਨੂੰ ਉਬਾਲ ਆ ਚੁੱਕਾ ਹੁੰਦਾ, ਉਸ ਤੋਂ ਬਾਅਦ ਮੈਕਰੋਨੀ ਪਾਣੀ ਆ। ਮੈਂ ਮੈਕਰੋਨੀ ਪਾਤੀ, ਢੱਕਣ ਦੇਣਾ, ਢੱਕਣ ਦੇ ਕੇ ਤਕਰੀਬਨ 3 ਤੋਂ 4 ਮਿੰਟ ਇਹਨੂੰ ਪਕਾਉਣਾ ਆ। ਦੇਖੋ ਬੋਇਲ ਹੋ ਗਈ, ਇਹਨੂੰ ਕੱਢ ਕੇ ਤੁਸੀਂ ਚੈੱਕ ਕਰਦੇ ਰਹਿਣਾ ਜੀ ਮੈਕਰੋਨੀ ਨੂੰ ਹਲਕਾ ਜਿਹਾ। ਆ ਦੇਖੋ ਤਕਰੀਬਨ 4-5 ਮਿੰਟ ਹੋ ਗਏ ਸੀ, 4 ਤੋਂ 5 ਮਿੰਟ। ਤੇ ਇਹਨੂੰ ਮੈਂ ਤੋੜ ਕੇ ਦੇਖ ਰਹੀ ਸੀ ਮੈਕਰੋਨੀ ਨੂੰ ਕਿ ਇਹ ਕਿੰਨੀ ਕੁ ਪੱਕ ਚੁੱਕੀ ਆ। ਸੋ ਜੀ ਦੇਖੋ ਬਿਲਕੁਲ ਇਹ ਇੰਨੀ ਕੁ ਹੀ ਪਕਾਉਣੀ ਆ, ਜਦੋਂ ਇਹ ਹਲਕੀ ਜਿਹੀ, ਹਲਕੀ ਜਿਹੀ, ਇਹਨੂੰ ਅਲ ਦੰਤੇ ਕਹਿੰਦੇ ਆ ਕਿ ਹਲਕੀ ਜਿਹੀ ਜਦੋਂ ਇਹ ਇੱਕ ਹਲਕਾ ਜਿਹਾ ਕੱਚਾ ਜਿਹਾ ਪਨ ਰਹਿ ਜਾਂਦਾ ਆ, ਇੰਨੀ ਕੁ ਹੀ ਪਕਾਉਣੀ ਆ। ਬਾਕੀ ਇਹ ਜਦੋਂ ਆਪਾਂ ਪਾਣੀ ਡਰੇਨ ਆਊਟ ਕਰਨਾ, ਉਸ ਵੀ ਆਪਣੀ ਹੀਟ 'ਚ ਵੀ ਪੱਕਦੀ ਰਹਿੰਦੀ, ਪਰ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾਉਣਾ ਆ ਤਾਂ ਜੋ ਇਹਦਾ ਪੱਕਣ ਦਾ ਜਿਹੜਾ ਪ੍ਰੋਸੈਸ ਆ ਬੰਦ ਹੋ ਜਾਵੇ। ਆ ਦੇਖੋ ਇਸ ਤਰ੍ਹਾਂ ਮੈਂ ਇੱਕ ਛਾਣਨਾ ਰੱਖ ਲਿਆ, ਛਾਣਨੇ ਦੇ ਵਿੱਚ ਇਹ ਸਾਰੀ ਮੈਕਰੋਨੀ ਜਿਹੜੀ ਆ ਇਹ ਛਾਣ ਲੈਣੀ ਆ ਜੀ। ਇਸ ਤਰ੍ਹਾਂ ਜਿਹੜਾ ਪਾਣੀ ਆ ਇਹ ਅਲੱਗ ਹੋ ਜਾਣਾ ਤੇ ਮੈਕਰੋਨੀ ਉੱਪਰ ਰਹਿ ਜਾਣੀ ਆ। ਦੇਖੋ ਇਸ ਤਰ੍ਹਾਂ।
ਕਿਉਂਕਿ ਪ੍ਰਦੀਪ ਗਈ ਹੋਈ ਸੀ ਸਕੂਲ ਅਤੇ ਇਸ ਕਰਕੇ ਮੈਂ ਇਕੱਲੀ ਬਣਾ ਰਹੀ ਸੀਗੀ ਅਤੇ ਬੜੇ ਹਿਸਾਬ ਦੇ ਨਾਲ ਪਾਣੀ ਬਹੁਤ ਜ਼ਿਆਦਾ ਗਰਮ ਸੀ। ਦੇਖੋ ਕੱਲਾ ਕੱਲਾ ਦਾਣਾ, ਬਿਲਕੁਲ ਖਿਲੀ ਖਿਲੀ ਮੈਕਰੋਨੀ ਵਾਲੀ ਇਹ ਚਾਟ ਬਣੂਗੀ, ਬਹੁਤ ਹੀ ਜ਼ਿਆਦਾ ਸਵਾਦਿਸ਼ਟ ਆ। ਰਮਜ਼ਾਨ ਵੀ ਚੱਲ ਰਹੀ, ਰੋਜ਼ੇ ਵੀ ਚੱਲ ਰਹੇ ਆ ਮੇਰੇ ਮੁਸਲਮਾਨ ਭੈਣਾਂ ਵੀਰਾਂ ਦੇ, ਮਾਵਾਂ ਦੇ, ਬਜ਼ੁਰਗਾਂ ਦੇ, ਸਾਰਿਆਂ ਦੇ, ਅਤੇ ਇਹ ਚਾਟ ਉਹਨਾਂ ਨੂੰ ਬਹੁਤ ਪਸੰਦ ਆਊਗੀ ਜੀ। ਬਣਾਇਓ ਜ਼ਰੂਰ, ਬਣਾ ਕੇ ਦੇਖਿਓ ਅਤੇ ਖਾ ਕੇ ਦੇਖਿਓ, ਕਿਉਂਕਿ ਇਹ ਜਿਹੜੀ ਚਾਟ ਬਣਾਈ ਆ ਅਸੀਂ, ਇਹ ਅਸੀਂ ਘਰ ਦੇ ਵਿੱਚ ਤਿਆਰ ਕੀਤੀ ਆ। ਕੋਈ ਵੀ ਇਸ ਤਰ੍ਹਾਂ ਦੀ ਕੋਈ ਵੀ ਕੈਮੀਕਲ ਨਹੀਂ ਪਾਇਆ, ਕੁਛ ਨਹੀਂ ਪਾਇਆ। ਦੇਖੋ ਮਕਰੋਨੀ ਛਾਨਣ ਤੋਂ ਬਾਅਦ ਮੈਂ ਇਹਦੇ ਵਿੱਚ ਠੰਡਾ ਪਾਣੀ ਪਾ ਲਿਆ ਤਾਂ ਜੋ ਇਹ ਪੱਕਣੀ ਜਿਹੜੀ ਹੈ ਇਹਦੇ ਵਿੱਚ ਆਪਣੀ ਹੀਟ 'ਚ, ਨਹੀਂ ਤਾਂ ਪੱਕਦੀ ਰਹਿੰਦੀ ਹੈ, ਬੰਦ ਹੋ ਜਾਵੇ। ਉਹਨੂੰ ਰੱਖ ਦਿੱਤਾ ਇੱਕ ਸਾਈਡ 'ਤੇ। ਹੁਣ ਮੈਂ ਲੈਣਾ ਇੱਕ ਮਿਕਸਿੰਗ ਬਾਊਲ। ਮਿਕਸਿੰਗ ਬਾਊਲ ਦੇ ਵਿੱਚ ਇਹ ਹੈਗੇ ਜੀ ਖੀਰਾ ਕੱਟਿਆ ਹੋਇਆ ਅਤੇ ਇਹ ਹੈਗਾ ਬਰੀਕ ਕੱਟਿਆ ਹੋਇਆ ਪਿਆਜ਼, ਉਬਲੇ ਹੋਏ ਆਲੂ ਆ, ਇਹਨਾਂ ਨੂੰ ਵੀ ਕੱਟ ਲਿਆ, ਅਤੇ ਇਹ ਹੈਗਾ ਟਮਾਟਰ। ਟਮਾਟਰ ਦਾ ਪਹਿਲਾਂ ਮੈਂ ਛਿਲਕਾ ਉਤਾਰਿਆ, ਫਿਰ ਜਿਹੜੇ ਇਹਦੇ ਵਿਚਲੇ ਬੀਜ ਹੁੰਦੇ ਪਲਪ ਜਿਹਾ, ਉਹ ਵੀ ਕੱਢ ਦਿੱਤਾ। ਆਹ ਦੇਖੋ ਇਸ ਤਰ੍ਹਾਂ, ਅਤੇ ਬਾਕੀ ਟਮਾਟਰ ਮੈਂ ਇਸ ਤਰ੍ਹਾਂ ਕੱਟ ਲਏ ਆ। ਇਹ ਸਾਰੀਆਂ ਚੀਜ਼ਾਂ ਨੂੰ ਮੈਂ ਇਹ ਮਿਕਸਿੰਗ ਬਾਊਲ ਦੇ ਵਿੱਚ ਪਾਉਣਾ ਆ। ਕੋਈ ਵੱਡਾ ਬਰਤਨ ਲੈ ਲੈਣਾ। ਇਹ ਹੈਗੀ ਜੀ ਇਮਲੀ। ਇਮਲੀ ਨੂੰ ਮੈਂ ਗਰਮ ਪਾਣੀ ਲੈ ਕੇ ਉਹਦੇ ਵਿੱਚ ਭਿਉਂ ਕੇ ਰੱਖਿਆ ਹੋਇਆ। ਇਹ ਥੋੜ੍ਹਾ ਜਿਹਾ 1 ਚਮਚ ਲਸਣ ਦਾ ਆ, ਹਰੀ ਮਿਰਚ ਬਰੀਕ ਕੱਟੀ ਹੋਈ ਆ, ਥੋੜ੍ਹਾ ਜਿਹਾ ਹਰਾ ਧਨੀਆ। ਹਰਾ ਧਨੀਆ ਦੀ ਜੇ ਜ਼ਰੂਰਤ ਹੋਈ ਤਾਂ ਪਾਵਾਂਗੇ, ਅਤੇ ਵੈਸੇ ਇਸ ਤਰ੍ਹਾਂ ਹੀ ਬਹੁਤ ਟੇਸਟੀ ਬਣਦੀ ਹੈ। ਇਹ ਹੈਗਾ ਜੀ ਮੈਂ ਵਿਨੀਗਰ ਲਿਆ, ਇਹ ਲਈ ਜੀ ਸੋਇਆ ਸੌਸ, ਅਤੇ ਇਹ ਲਈ ਆ ਮੈਂ ਪੀਸੀ ਹੋਈ ਸ਼ੂਗਰ, ਚੀਨੀ 1 ਚਮਚ। ਹੁਣ ਜੀ ਜਿਹੜੀ ਇਹ ਮੈਕਰੋਨੀ ਦੇਖੋ, ਬਿਲਕੁਲ ਕੱਲਾ ਕੱਲਾ ਪੀਸ ਆ ਜੀ ਮੈਕਰੋਨੀ ਦਾ। ਅਤੇ ਇਹਨੂੰ ਮੈਂ ਇੱਕ ਬਾਊਲ ਦੇ ਵਿੱਚ, ਇਹਦੇ ਵਿੱਚ ਬਰਤਨ ਦੇ ਵਿੱਚ ਵੱਡੇ 'ਚ ਪਾ ਲਿਆ, ਬਰਤਨ ਵੱਡਾ ਲੈਣਾ। ਅਤੇ ਜੀ ਇਹਦੇ ਵਿੱਚ ਮੈਂ ਪਾਤਾ ਖੀਰਾ। ਖੀਰੇ ਦਾ ਵੀ ਜਿਹੜਾ ਜੇ ਜ਼ਿਆਦਾ ਬੀਜ ਹੁੰਦਾ ਨਾ ਪਲਪੀ ਜਿਹਾ, ਉਹਨੂੰ ਤੁਸੀਂ ਕੱਢ ਦਿਓ ਅਤੇ ਬਾਕੀ ਖੀਰਾ ਤੁਸੀਂ ਪਾ ਸਕਦੇ ਆ। ਮੈਂ 2 ਖੀਰੇ ਲਏ ਆ, 2 ਟਮਾਟਰ ਲਏ ਆ ਅਤੇ 2 ਤੋਂ 3 ਛੋਟੇ ਜਿਹੜੇ 3 ਮੀਡੀਅਮ ਸਾਈਜ਼ ਦੇ ਆਲੂ ਲਏ ਆ ਅਤੇ 2 ਮੈਂ ਲਏ ਆ ਪਿਆਜ਼। ਪਿਆਜ਼ ਨੂੰ ਇਸ ਤਰ੍ਹਾਂ ਇਹਨਾਂ ਨੂੰ ਬਰੀਕ ਕੱਟ ਲਿਆ। ਪਿਆਜ਼ ਮੈਂ ਬਹੁਤ ਜ਼ਿਆਦਾ ਨਹੀਂ ਲਿਆ ਅਤੇ ਤੁਸੀਂ ਚਾਹੋ ਤਾਂ ਤੁਸੀਂ ਜ਼ਿਆਦਾ ਲੈ ਸਕਦੇ ਆ। ਇਹ ਸਾਰਿਆਂ ਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਲੈਣਾ ਹਲਕੇ ਜਿਹੇ ਹੱਥ ਦੇ ਨਾਲ। ਅਤੇ ਇਹਦੇ ਵਿੱਚ ਜਿਹੜੇ ਆਲੂ ਉਹ ਵੀ ਬੋਇਲ ਹੋਏ ਹੋਏ ਆ। ਯਕੀਨ ਜਾਣਿਓ ਇੰਨੀ ਟੇਸਟੀ ਚਾਟ ਬਣੀ ਸੀ, ਝਟਪਟ ਬਣ ਕੇ ਤਿਆਰ ਹੋ ਜਾਂਦੀ ਆ। ਅੱਜ ਕੱਲ੍ਹ ਹਰ ਇੱਕ ਨੂੰ ਇਹ ਚਾਟ ਪਸੰਦ ਆ। ਸੋ ਜੀ ਬਣਾਇਓ, ਬਣਾ ਕੇ ਦੇਖਿਓ। ਅਤੇ ਚਲਦੀ ਚਲਦੀ ਵੀਡੀਓ ਨੂੰ ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇਕਰ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ, ਬਹੁਤ ਧੰਨਵਾਦ ਆ, thank you ਆ। ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਪਸੰਦ ਆਉਂਦੀ ਹੈ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਅਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇਹ ਜਿਹੜੀ ਇਮਲੀ ਆ, ਇਮਲੀ ਦਾ ਪਲਪ ਜਿਹਾ ਆ, ਇਹਦੇ ਵਿੱਚੋਂ ਮੈਂ ਬੀਜ ਕੱਢ ਲਏ ਆ। ਬੀਜ ਕੱਢਣ ਤੋਂ ਬਾਅਦ ਜੀ ਉਹ ਰੱਖ ਦਿੱਤੀ ਸਾਈਡ 'ਤੇ। ਹੁਣ ਇਹਦੇ ਵਿੱਚ ਬਰੀਕ ਕੱਟੀ ਹੋਈ ਇੱਕ ਹਰੀ ਮਿਰਚ, ਬਹੁਤ ਬਰੀਕ ਕੱਟੀ ਹੋਈ ਲਈ ਆ, ਬਹੁਤ ਜ਼ਿਆਦਾ ਨਹੀਂ ਲਈ, ਤਾਂ ਜੋ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ, ਬੱਚਿਆਂ ਨੂੰ ਖਾਣ ਨੂੰ ਵੀ ਆਸਾਨੀ ਰਹੇ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਇਮਲੀ ਦਾ ਪਲਪ ਆ, ਇਹਨੂੰ ਸਾਰੇ ਇਹਦੇ ਵਿੱਚ ਇਹ ਜਿਹੜਾ ਆਪਾਂ ਜੋ ਵੀ ਕੁਛ ਪਾਇਆ ਆ ਮੈਕਰੋਨੀ ਦੇ ਵਿੱਚ, ਸਬਜ਼ੀਆਂ ਜਾਂ ਕੁਛ ਵੀ ਕਹਿ ਲਓ, ਉਹਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਮੈਂ ਇਹ ਇਮਲੀ ਦੇ ਪਲਪ ਨੂੰ ਪਾਉਣਾ ਆ। ਮੈਂ ਚਮਚ ਨਾਲ ਤਾਂ ਪਾਉਂਦੀ ਸੀ ਕਿ ਜ਼ਿਆਦਾ ਵੀ ਖੱਟਾ ਨਾ ਹੋ ਜਾਵੇ। ਸੋ ਜੀ ਅਗਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਹੋਰ ਵੀ ਕੋਈ ਚੀਜ਼ਾਂ ਲੈ ਸਕਦੇ ਆ, ਕੋਈ ਸਬਜ਼ੀਆਂ ਲੈ ਸਕਦੇ ਆ, ਕੱਚੀਆਂ ਲੈ ਸਕਦੇ ਆ, ਬੋਇਲ ਕਰਕੇ ਲੈ ਸਕਦੇ ਆ। ਇੱਕ ਚਮਚ ਮੈਂ ਇਹਦੇ ਵਿੱਚ ਪਾਇਆ ਇਹ ਵਾਲੀ ਸੋਇਆ ਸੌਸ। ਅਤੇ ਸੋਇਆ ਸੌਸ ਪਾਉਣ ਤੋਂ ਬਾਅਦ ਜੀ ਮੈਨੂੰ ਥੋੜ੍ਹੀ ਜਿਹੀ ਘੱਟ ਲੱਗੀ ਸੀਗੀ, ਮੈਂ ਥੋੜ੍ਹੀ ਜਿਹੀ ਇਹਦੇ ਵਿੱਚ ਹੋਰ ਪਾ ਰਹੀ ਹਾਂ ਸੋਇਆ ਸੌਸ, ਤਾਂ ਜੋ ਇਹਦੇ ਵਿੱਚ ਪ੍ਰੋਪਰ ਫਲੇਵਰ ਬਹੁਤ ਵਧੀਆ ਇਹਦਾ ਸੋਇਆ ਸੌਸ ਦਾ ਆਉਂਦਾ ਆ। ਇਹ ਪਾਉਣ ਤੋਂ ਬਾਅਦ ਉਸੇ ਚਮਚ ਦੇ ਵਿੱਚ ਮੈਂ ਇੱਕ ਚਮਚ ਹਲਕਾ ਜਿਹਾ ਵਿਨੀਗਰ ਦਾ ਪਾਇਆ। ਵੈਸੇ ਅਸੀਂ ਖਟਾਸ ਵਾਸਤੇ ਇਮਲੀ ਪਾਈ ਆ, ਪਰ ਮੈਂ ਵਿਨੀਗਰ, ਮੈਨੂੰ ਇਮਲੀ ਘੱਟ ਲੱਗੀ ਸੀ, ਮੈਂ ਵਿਨੀਗਰ ਇਸ ਕਰਕੇ ਹੋਰ ਪਾਇਆ। ਨਮਕ ਜਿਹੜਾ ਇਹ ਬਹੁਤ ਘੱਟ ਪਾਉਣਾ ਆ, ਕਿਉਂਕਿ ਆਪਾਂ ਸੋਇਆ ਸੌਸ ਵੀ ਪਾਈ ਆ ਕਾਫੀ, ਅਤੇ ਨਮਕ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ ਆ। ਹੁਣ ਜੀ ਮੇਰੇ ਕੋਲ ਚਿੱਲੀ ਫਲੇਕਸ ਹੈ ਨਾ ਸੀ, ਸੋ ਜੀ ਮੈਂ ਇਹ ਕੁੱਟੀ ਹੋਈ ਲਾਲ ਮਿਰਚ ਲਈ ਆ। ਇਹਨੂੰ ਆਪਾਂ ਸੈਂਟਰ 'ਚ ਰੱਖਣਾ ਆ। ਜਿਹੜੀ ਕੁੱਟੀ ਹੋਈ ਲਾਲ ਮਿਰਚ ਹੈ, ਇਹਨੂੰ ਆਪਾਂ ਸੈਂਟਰ 'ਚ ਰੱਖਣਾ, ਇਹਨੂੰ ਵੀ ਫੈਲਾ ਕੇ ਨਹੀਂ ਪਾਉਣਾ ਆਲੇ ਦੁਆਲੇ ਨੂੰ। ਅਤੇ ਇਸ ਤੋਂ ਬਾਅਦ ਜੀ ਮੈਂ ਪੈਨ ਰੱਖ ਦਿੱਤੀ ਹੈ ਗੈਸ ਦੇ ਉੱਤੇ, ਗੈਸ ਦੀ ਫਲੇਮ ਕਰਤੀ ਹੈ ਜੀ ਔਨ। ਅਤੇ ਪੈਨ ਮੈਂ ਛੋਟੀ ਰੱਖਣੀ ਸੀ, ਮੈਂ ਵੱਡੀ ਰੱਖ ਲਈ, ਚਲੋ ਕੋਈ ਗੱਲ ਨਹੀਂ। ਅਤੇ ਇਹਦੇ ਵਿੱਚ ਆਪਾਂ 2 ਤੋਂ 3 ਚਮਚ ਪਾਣੇ ਆ। ਦੇਖੋ ਮੈਂ ਤਿੰਨ ਵਾਰੀ 3 ਚਮਚ ਤੁਹਾਨੂੰ ਪਾ ਕੇ ਦਿਖਾਏ ਆ। ਇਹ ਪਾਏ ਆ ਕੁਕਿੰਗ ਆਇਲ ਦੇ। ਕੁਕਿੰਗ ਆਇਲ ਜਿਹੜਾ ਪਾਇਆ ਆ ਨਾ, ਇਹਨੂੰ ਫੁੱਲ ਗਰਮ ਕਰਨਾ ਆ, ਇਹਦੇ ਵਿੱਚ ਪੈਨ ਦੇ ਵਿੱਚ ਫੁੱਲ ਗਰਮ ਕਰਨਾ ਆ। ਅਤੇ ਇੱਥੇ ਹੀ ਨਾਲ ਹੀ ਮੈਂ ਮਿਰਚਾਂ ਦੇ ਉੱਤੇ ਇਹ ਪਾਤੀ ਚੀਨੀ, ਜਿਹੜੀ ਆਪਾਂ ਪਾਊਡਰ ਪੀਸ ਕੇ ਰੱਖੀ ਹੋਈ ਸੀਗੀ। ਇਹ ਤਕਰੀਬਨ 1 ਟੇਬਲ ਸਪੂਨ ਆ, ਵੱਡਾ ਚਮਚ ਆ। ਅਤੇ ਨਾਲ ਜਿਹੜਾ ਕੱਦੂਕਸ ਕੀਤਾ ਹੋਇਆ ਅਦਰਕ ਆ, ਇਹ ਸੋਰੀ ਲਸਣ ਆ, ਇਹ ਲੈ ਲਿਆ ਜੀ। ਲਸਣ ਲਿਆ, ਅਦਰਕ ਨਹੀਂ ਪਾਉਣਾ, ਅਦਰਕ ਮੈਂ ਬਿਲਕੁਲ ਨਹੀਂ ਪਾਇਆ, ਲਸਣ ਲੈਣਾ ਆ। ਅਤੇ ਇਸ ਤੋਂ ਬਾਅਦ ਜੀ ਇਹਨੂੰ ਇੱਕ ਥਾਂ 'ਤੇ ਹੀ ਰੱਖਣਾ ਆ, ਇਹਨੂੰ ਫੈਲਾਉਣਾ ਨਹੀਂ ਹੈਗਾ। ਅਤੇ ਇਹ ਚੀਜ਼ਾਂ ਰੱਖਣ ਤੋਂ ਬਾਅਦ ਹਲਕੀ ਜਿਹੀ ਮੈਂ ਲਈ ਆ ਦੇਗੀ ਮਿਰਚ, ਥੋੜ੍ਹਾ ਜਿਹਾ ਕਲਰ ਵਧੀਆ ਆ ਜਾਂਦਾ ਆ ਜੀ। ਅਤੇ ਇੱਧਰ ਦੇਖੋ ਤੁਸੀਂ, ਧੂੰਆਂ ਨਿਕਲ ਰਿਹਾ ਆ ਬਿਲਕੁਲ ਜੀ। ਅਤੇ ਹੁਣ ਮੈਂ ਇਹ ਜਿਹੜੀ ਗਰਮ ਆਇਲ ਆ ਨਾ, ਇਹ ਜਿੱਥੇ ਆਪਾਂ ਲਸਣ, ਚੀਨੀ, ਮਿਰਚ ਵਗੈਰਾ ਪਾਈ ਆ, ਇੱਥੇ ਪਾਉਣਾ ਆ ਇਸ ਤਰੀਕੇ ਨਾਲ। ਲਓ ਜੀ, ਇਹ ਸਾਰਾ ਆਪਾਂ ਤੜਕਾ ਜਿਹੜਾ, ਤੁਸੀਂ ਯਕੀਨ ਜਾਣਿਓ, ਜਦੋਂ ਇਹ ਮੈਂ ਆਇਲ ਨਾ ਗਰਮ ਗਰਮ ਇਹ ਲਸਣ, ਚੀਨੀ, ਜੋ ਵੀ ਸੋਇਆ ਸੌਸ ਸਭ ਕੁਛ ਪਾਇਆ ਨਾ, ਇਹਦੇ ਉੱਤੇ ਪਾਇਆ, ਬਹੁਤ ਵਧੀਆ ਪੂਰਾ ਘਰ ਸਾਡਾ ਮਹਿਕ ਰਿਹਾ ਸੀ ਜੀ ਖੁਸ਼ਬੂ ਦੇ ਨਾਲ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਸੀ। ਪਾਉਣਾ ਜੀ ਤੁਸੀਂ ਆਇਲ ਹੀ ਆ, ਨਾ ਦੇਸੀ ਘਿਓ ਪਾਉਣਾ, ਨਾ ਬਟਰ ਪਾਉਣਾ ਆ ਅਤੇ ਨਾ ਹੀ ਤੁਸੀਂ ਡਾਲਡਾ ਘਿਓ ਪਾਉਣਾ ਆ। ਪਾਉਣਾ ਵੀ ਤੁਸੀਂ ਰਿਫਾਇੰਡ ਆ।
ਬਹੁਤ ਵਧੀਆ ਫਲੇਵਰ ਆਉਂਦਾ ਆ। ਜਾਂ ਤੁਸੀਂ ਓਲੀਵ ਆਇਲ ਪਾ ਸਕਦੇ ਆ। ਲਓ ਜੀ, ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਕਰ ਲਿਆ ਜੀ ਮਿਕਸ। ਮਿਕਸ ਕਰਨ ਤੋਂ ਬਾਅਦ ਮੈਂ ਇਹਨਾਂ ਦਾ ਲੱਗੀ ਹਾਂ ਟੇਸਟ ਕਰਨ। ਟੇਸਟ ਮੈਂ ਕੀਤਾ, ਬਹੁਤ ਵਧੀਆ ਸੀ। ਦਿਲ ਕਰਦਾ ਸੀ ਕਿ ਕੌਲੀ ਭਰ ਕੇ ਹੁਣੇ ਹੀ ਖਾ ਲਈਏ, ਇੰਨੀ ਟੇਸਟੀ ਬਣ ਕੇ ਤਿਆਰ ਹੋਈ ਸੀਗੀ ਜੀ। ਤੁਸੀਂ ਵੀ ਬਣਾਇਓ। ਮੈਂ ਇਹਨੂੰ ਸਰਵ ਕਰੂੰਗੀ ਵੈਸੇ, ਪਰ ਮੇਰਾ ਦਿਲ ਕਰਦਾ ਸੀ ਐਸੇ ਤਰ੍ਹਾਂ ਹੀ ਰਹਿਣ ਦਈਏ, ਪਰ ਫਿਰ ਸੋਚਿਆ ਕਿ ਵਧੀਆ ਤਰੀਕੇ ਦੇ ਨਾਲ ਆਪਾਂ ਇਹਨੂੰ ਕਰਦੇ ਹਾਂ ਸਰਵ। ਤੁਹਾਨੂੰ ਮੈਂ ਨੇੜਿਓਂ ਇਹਦੀ ਲੁੱਕ ਦਿਖਾ ਰਹੀ ਹਾਂ। ਪੂਰਾ ਕੱਲਾ ਕੱਲਾ ਦਾਣਾ ਆ ਮੈਕਰੋਨੀ ਦਾ ਅਤੇ ਇਹਦੇ ਵਿੱਚ ਖੀਰੇ ਦਾ ਫਲੇਵਰ, ਜਿਹੜਾ ਆਪਾਂ ਗਾਰਲਿਕ ਪਾਇਆ ਨਾ, ਲਸਣ ਪਾਇਆ, ਲਸਣ ਦਾ ਫਲੇਵਰ ਤਾਂ ਵਾਓ, ਕਿਆ ਬਾਤ ਸੀ। ਬਹੁਤ ਵਧੀਆ ਫਲੇਵਰ ਲਸਣ ਦਾ ਵੀ ਆ ਰਿਹਾ ਸੀ। ਹੁਣ ਮੈਂ ਇਹਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਰਹੀ ਹਾਂ। ਅਤੇ ਜੀ ਯਕੀਨ ਜਾਣਿਓ, ਇਹ ਜਿਹੜੀ ਆਪਾਂ ਇਹ ਮੈਕਰੋਨੀ ਚਾਟ ਬਣਾਈ ਸੀ, ਮੈਨੂੰ ਪ੍ਰਦੀਪ ਕਹਿ ਕੇ ਗਈ ਸੀ ਕਿ ਮੰਮਾ ਅੱਜ ਮੈਕਰੋਨੀ ਵਾਲੀ ਚਾਟ ਬਣਾਇਓ। ਸੋ ਜੀ ਮੈਂ ਇਹ ਚਾਟ ਬਣਾਈ, ਬਹੁਤ ਪਸੰਦ ਕੀਤੀ ਅਤੇ ਸਾਰਿਆਂ ਨੇ ਖੁਸ਼ ਹੋ ਕੇ ਖਾਧੀ ਅਤੇ ਖਤਮ ਵੀ ਬਹੁਤ ਜਲਦੀ ਕੀਤੀ, ਕਿਉਂਕਿ ਇਹਦੇ ਨਾਲ ਕੋਈ ਨੁਕਸਾਨ ਨਹੀਂ, ਹਾਜ਼ਮੇਦਾਰ ਬਣੀ ਆ। ਇਮਲੀ ਪਾਈ ਆ ਆਪਾਂ, ਇਮਲੀ ਸਾਡੇ ਵਾਸਤੇ ਬਹੁਤ ਵਧੀਆ ਆ, ਬਹੁਤ ਠੰਡਕ ਪਹੁੰਚਾਉਂਦੀ ਆ। ਕੋਈ ਆਪਾਂ ਚਾਟ ਮਸਾਲਾ ਨਹੀਂ ਪਾਇਆ, ਕੋਈ ਅੰਬਚੂਰ ਪਾਊਡਰ ਨਹੀਂ ਪਾਇਆ। ਬਿਨਾਂ ਅੰਬਚੂਰ ਤੋਂ, ਬਿਨਾਂ ਚਾਟ ਮਸਾਲੇ ਤੋਂ ਇਹ ਜਿਹੜੀ ਆਪਾਂ ਚਾਟ ਬਣਾ ਕੇ ਤਿਆਰ ਕੀਤੀ ਆ ਮੈਕਰੋਨੀ ਵਾਲੀ, ਖਾਇਓ, ਸਭ ਨੂੰ ਖਿਲਾਇਓ ਅਤੇ ਸਾਰੇ ਤੁਹਾਤੋਂ ਦੁਬਾਰਾ ਖਾਣ ਦੀ ਫਰਮਾਇਸ਼ ਕਰਨਗੇ। ਇੰਨੀ ਟੇਸਟੀ ਬਣੀ ਆ, ਇੰਨੀ ਵਧੀਆ ਬਣ ਕੇ ਤਿਆਰ ਹੋਈ ਆ ਜੀ। ਅਤੇ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ, ਬਣਾ ਕੇ ਦੇਖਿਆ ਕਰੋ ਕਿਹੋ ਜਿਹੀ ਚੀਜ਼ ਬਣਦੀ ਆ, ਬਹੁਤ ਟੇਸਟੀ ਬਣਦੀ ਆ। ਨਾਲੇ ਆਪਾਂ ਘਰ ਦੇ ਵਿੱਚ ਬਣਾਉਂਦੇ ਆ, ਚੀਜ਼ ਖੁੱਲ੍ਹੀ ਬਣਦੀ ਆ, ਵਧੀਆ ਬਣਦੀ ਆ, ਜ਼ਿਆਦਾ ਬਣਦੀ ਆ। ਅਤੇ ਜੀ ਦੂਸਰੀ ਗੱਲ ਇਹ ਆ ਕਿ ਬਰਕਤ ਪੈਂਦੀ ਆ ਚੀਜ਼ ਦੇ ਵਿੱਚ, ਅਤੇ ਚੀਜ਼ ਆਪਾਂ ਘਰ ਦੇ ਵਿੱਚ ਪੂਰੇ ਸਾਫ਼ ਸਫਾਈ ਦੇ ਸੁਥਰੇ ਤਰੀਕੇ ਦੇ ਨਾਲ ਬਣਾਉਂਦੇ ਆ, ਜੋ ਕਿ ਸਾਨੂੰ ਕੋਈ ਨੁਕਸਾਨ ਨਹੀਂ ਕਰਦੀ। ਬਾਹਰਲੀਆਂ ਚੀਜ਼ਾਂ ਨੂੰ ਅਵਾਇਡ ਕਰੋ ਜੀ, ਬਹੁਤ ਹੀ ਗਲਤ ਤਰੀਕੇ ਦੇ ਨਾਲ ਚੀਜ਼ਾਂ ਬਣਾਉਂਦੇ ਆ, ਕੋਈ ਸਫਾਈ ਨਹੀਂ ਰੱਖਦੇ। ਸੋ ਜੀ ਤੁਸੀਂ ਘਰ 'ਚ ਬਣਾਇਆ ਕਰੋ, ਮੇਰੀਆਂ ਭੈਣਾਂ ਤਾਂ ਘਰ 'ਚ ਬਣਾਉਂਦੀਆਂ ਆ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਟੇਸਟੀ ਬਣੀ ਸੀ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ। ਜਦੋਂ ਆਪਾਂ ਇਹਨਾਂ ਨੂੰ ਨਾ ਤੁੜਕਾ ਪਾ ਦੇਣਾ, ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਠੀਕ ਹੈ ਜੀ। ਮਿਕਸ ਕਰਨ ਦੇ ਨਾਲ ਜਿਹੜਾ ਤੁੜਕੇ ਦੀ ਖੁਸ਼ਬੂ ਆ ਪੂਰੀ ਮੈਕਰੋਨੀ ਦੇ ਵਿੱਚ ਗੂੰਜ ਰਹੀ ਸੀ। ਹਲਕਾ ਜਿਹਾ ਪਿਆਜ਼ ਦਾ ਕਰੰਚ ਆ ਰਿਹਾ ਸੀ, ਖੀਰੇ ਦਾ ਆ ਰਿਹਾ ਸੀ। ਅਤੇ ਜੀ ਸਰਵ ਕਰਨ ਤੋਂ ਪਹਿਲਾਂ ਮੈਂ ਇਹਦੇ ਵਿੱਚ ਕਾਲੀ ਮਿਰਚ ਵੀ ਪਾਈ ਸੀ। ਉਹ ਮੈਨੂੰ ਲਾਸਟ ਵਿੱਚ ਮੈਂ ਇਹ ਕਲਿੱਪ ਲੱਗੀ ਆ, ਕਿਉਂਕਿ ਮੈਂ ਇਕੱਲੀ ਬਣਾ ਰਹੀ ਸੀ ਵੀਡੀਓ, ਸੋ ਇਸ ਕਰਕੇ ਸੋਰੀ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।